ਧਾਰੀਵਾਲ ਰੇਲਵੇ ਸਟੇਸ਼ਨ ਤੇ ਇੱਕ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਕਿਉਂਕਿ ਤਕਰੀਬਨ ਸੱਠ ਸੱਤਰ ਫੁੱਟ ਉੱਚੇ ਟਾਵਰ ਦੇ ਉੱਤੇ ਇੱਕ ਨੌਜਵਾਨ ਚੜ੍ਹਿਆ ਅਤੇ ਆਖਰਕਾਰ ਟਾਵਰ ਤੇ ਚੜ੍ਹੇ ਇਸ ਵਿਅਕਤੀ ਨੂੰ, ਇਸ ਨੌਜਵਾਨ ਨੂੰ ਲਗਭਗ ਸੱਤ ਘੰਟਿਆਂ ਤੋਂ ਬਾਅਦ ਹੇਠਾਂ ਉਤਾਰ ਲਿਆ ਗਿਆ। ਇਸ ਨੌਜਵਾਨ ਦਾ ਕਹਿਣਾ ਸੀ ਕਿ ਉਸਨੇ ਵਾਰ-ਵਾਰ ਸ਼ਿਕਾਇਤਾਂ ਕੀਤੀਆਂ, ਪਰ ਉਸਦੀ ਕਿਸੇ ਨੇ ਇੱਕ ਨਾ ਸੁਣੀ। ਇਨਸਾਫ ਨਾ ਮਿਲਣ ਕਾਰਨ ਧਾਰੀਵਾਲ ਦਾ ਕ੍ਰਿਸ਼ਨਾ ਗਲੀ ਦਾ ਇੱਕ ਵਿਅਕਤੀ ਅਸ਼ਵਨੀ, ਜੋ ਸਵੇਰੇ ਲਗਭਗ ਸੱਤ ਵਜੇ ਦੇ ਨੇੜੇ-ਤੇੜ ਧਾਰੀਵਾਲ ਰੇਲਵੇ ਸਟੇਸ਼ਨ ਦੇ ਕੋਲ ਟਾਵਰ ਦੇ ਉੱਪਰ ਜਾ ਚੜ੍ਹਿਆ ਅਤੇ ਇਨਸਾਫ ਦੀ ਮੰਗ ਕਰ ਰਿਹਾ ਸੀ, ਜਿਸ ਨੇ ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੁੱਕਿਆ ਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ। ਅਤੇ ਇਸ ਮੌਕੇ ਦੇ ਉੱਤੇ ਰੇਲਵੇ ਪੁਲਿਸ ਥਾਣਾ ਧਾਰੀਵਾਲ ਦੀ ਐਸਐਚਓ ਇੰਸਪੈਕਟਰ ਬਲਜੀਤ ਕੌਰ ਅਤੇ ਧਾਰੀਵਾਲ ਨਹਿਰ ਤਹਿਸੀਲ ਦੇ ਲਖਵਿੰਦਰ ਸਿੰਘ ਅਤੇ ਹੋਰ ਸ਼ਹਿਰ ਦੇ ਕੁਝ ਪਤਵੰਤੇ ਮੌਕੇ ਤੇ ਪਹੁੰਚੇ ਅਤੇ ਉਸ ਨੂੰ ਵਾਰ-ਵਾਰ ਬੇਨਤੀਆਂ ਕੀਤੀਆਂ ਗਈਆਂ, ਪਰ ਉਹ ਥੱਲੇ ਨਾ ਉਤਰਿਆ। ਫਿਰ ਅਸ਼ਵਨੀ ਕੁਮਾਰ ਦੇ ਨਜ਼ਦੀਕੀ ਦੋਸਤ ਸਮਾਜ ਸੇਵੀ ਸੁਨੰਦਰ ਸ਼ਰਮਾ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਅਸ਼ਵਨੀ ਸ਼ਰਮਾ ਨੂੰ ਬੇਨਤੀ ਕੀਤੀ ਕਿ ਜਿਹੜਾ ਵੀ ਤੇਰਾ ਮਸਲਾ ਹੈ, ਅਸੀਂ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ। ਉਹਨਾਂ ਦੇ ਕਹਿਣ ਤੇ ਉਹ ਤਕਰੀਬਨ ਸੱਤ ਘੰਟਿਆਂ ਬਾਅਦ ਟਾਵਰ ਤੋਂ ਹੇਠਾਂ ਆਇਆ ਅਤੇ ਉਸਨੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਵੀ ਕੀਤੀ। ਪ੍ਰਸ਼ਾਸਨ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ। ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।
ਨੌ ਨਸੀਬ ਚੰਦ, ਕ੍ਰਿਸ਼ਨਾ ਗਲੀ ਨੰਬਰ ਇੱਕ, ਧਾਰੀਵਾਲ। ਮੇਰੇ ਬੇਟੇ ਦਾ ਕਤਲ ਕਰਵਾਇਆ ਉੱਨੀ ਪੰਜ ਦੋ ਹਜ਼ਾਰ ਚੌਵੀ ਨੂੰ, ਤੇਈ ਨੂੰ ਸੋਰੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਖ- ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ ਪੰਜਾਹ ਹਜ਼ਾਰ ਦਿੱਤਾ, ਮੈਨੂੰ ਕਹਿੰਦਾ ਵੀ ਵੀਹ ਹਜ਼ਾਰ ਤੁਹਾਡਾ ਬਣਦਾ, ਹੋਰ ਦਿਓ। ਮੈਂ ਕਿਹਾ ਸਰ, ਤੁਹਾਨੂੰ ਕਿਹਾ ਪੰਜਾਹ ਹਜ਼ਾਰ ਦਿੱਤਾ ਵਾ, ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ ਵੀਹ ਹਜ਼ਾਰ ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ ਵੀਹ ਹਜ਼ਾਰ ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ ਜੀਰਕਪੁਰ ਜੀ। ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ, ਵੀ ਜੇ ਕਤਲ ਦਾ ਨਾ ਮਿਲਿਆ ਤਾਂ ਮੈਂ ਜੇਕਰ ਇੱਕ ਅੱਧੇ ਨੂੰ ਮੈਂ ਕਰਨਾ ਚਾਹੁੰਦਾ, ਮੈਂ ਕਰ ਸਕਦਾ ਸੀ। ਮੇਰਾ ਮੁੰਡੇ 'ਚ ਜਾਨ ਹੈਗੀ ਸੀ। ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਮੈਂ ਤੁਹਾਨੂੰ ਮੈਂ ਤੁਹਾਨੂੰ ਫੋਟੋ ਦੱਸਦਾ ਮੁੰਡੇ ਦੀ। ਉਸ ਤੋਂ ਬਾਅਦ ਮੈਂ ਹਿਊਮਨ ਰਾਈਟ ਚੰਡੀਗੜ੍ਹ ਗਿਆ। ਆਹ ਜਾਅਲੀ ਸੰਮਨ ਕਰਾਏ ਦੇ ਮੈਨੂੰ ਜੀ। ਆਹ ਕੱਟਵੱਢ ਸਾਫ ਪਤਾ ਲੱਗਾ, Additional Director General of Police, D G P Punjab, ਇਹਨਾਂ ਨੂੰ ਜਾਅਲੀ ਸੰਮਨ ਹੋਏ ਤੇ ਆ। ਇਹ ਸੰਮਨ ਜਿਹੜੇ ਆ, ਜੇਕਰ ਇਹਨਾਂ ਨੂੰ ਨਹੀਂ ਸੰਮਨ ਹੋਏ, ਇੱਥੇ ਕੱਟ ਹੁੰਦਾ, ਕਿਉਂਕਿ ਬਾਕੀਆਂ ਦੇ ਉੱਤੇ ਕੱਟ ਵਾ, ਕੱਟ ਕਟਿੰਗ ਕੀਤੀ ਦੀ ਹੈ ਥੱਲੇ, ਜਿੱਦਾਂ ਕਟਿੰਗ ਕੀਤੀ ਨਾ, ਇੱਦਾਂ ਕਟਿੰਗ ਕੀਤੀ ਹੋਈ ਆ।
ਜਿਹੜਾ
ਮੈਂ ਬੜਾ ਕੁਝ ਕੀਤਾ ਵਾ, ਸੁਣਵਾਈ ਕਿਤੇ ਨਹੀਂ ਹੁੰਦੀ। ਉਹ ਕਹਿੰਦਾ ਤੂੰ ਵੱਧ ਤੋਂ ਵੱਧ ਮਾਨ ਸਾਹਿਬ ਕੋਲ ਚੱਲ ਜਾਏਗਾ ਨਾ, ਮਾਨ ਸਾਹਿਬ ਵੀ ਕਰ ਸਕਦੇ ਆ ਜੇ ਤੇ ਫੋਨ ਉਹਦਾ ਮ- ਮੰਗਾਉਣਾ ਵਾ, ਫੋਨ ਤੋਂ ਡਿਟੇਲ ਕਢਾਉਣੀ ਆ। ਮੈਨੂੰ ਸੁਨੰ- ਸੁਨੰਦਨ ਸ਼ਰਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ, ਜੇਕਰ ਜੇ ਇਨ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮੈਂ ਥੱਲੇ ਆਇਆ।
ਜੋ ਟਾਵਰ ਤੇ ਵਿਅਕਤੀ ਆ ਚੜਿਆ ਸੀਗਾ, ਹੁਣ ਥੱਲੇ ਆ ਗਿਆ ਵਾ, ਅਹ ਕਿਵੇਂ ਸੀਗਾ ਜੀ ਇਹ ਸਾਰਾ ਮੁੱਦਾ?
ਮਿਸਟਰ ਅਸ਼ਵਨੀ ਕੁਮਾਰ ਜੀ ਜਿਹੜੇ ਟਾਵਰ ਤੇ ਚੜ੍ਹੇ ਸੀ, ਉਹਨਾਂ ਦਾ ਪਤਾ ਲੱਗਾ ਤਾਂ ਪ੍ਰਸ਼ਾਸਨ ਦੀ ਡਿਊਟੀ ਲੱਗੀ, ਪ੍ਰਸ਼ਾਸਨ ਵਿਦ ਪੁਲਿਸ ਹੈਲਪ ਨਾਲ ਇੱਥੇ ਪਹੁੰਚੇ ਆ ਤੇ ਇਹਨਾਂ ਨੂੰ ਰਿਕੁਐਸਟ ਕੀਤੀ, ਇਹਨੇ ਆਪਣੇ ਦੱਸੇ ਆ ਅ, ਮੁਸ਼ਕਲਾਂ ਜਿਹੜੀਆਂ ਵੀ ਹੈਗੀਆਂ, ਜਿਹੜਾ ਇਹਨਾਂ ਨਾਲ ਵਧੀਕੀ ਹੋਈ ਆ, ਉਹਦੇ ਸਬੰਧ 'ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਥੱਲੇ ਆਓਗੇ ਤਾਂ ਤੁਹਾਡਾ ਮਸਲਾ ਅਸੀਂ ਉੱਚ ਅਧਿਕਾਰੀ ਤੱਕ ਪਹੁੰਚਾ ਕੇ ਹੱਲ ਕਰਾ ਦਿਆਂਗੇ।
ਹੁਣ ਥੱਲੇ ਉਤਰ ਗਿਆ, ਸਹੀ ਸਲਾਮਤ ਹੈ?
ਹੁਣ ਉਤਰ ਗਿਆ, ਬਹੁਤ ਵਧੀਆ, ਸਹੀ ਸਲਾਮਤ ਆਪਣੀ ਸਟੇਟਮੈਂਟ ਦੇ ਰਿਹਾ। ਬਹਿ ਕੇ ਗੱਲਬਾਤ ਕੀਤੀ, ਚਾਹ ਪਾਣੀ ਪਿਆ ਉਹਨੂੰ ਤੇ ਠੀਕ ਆ।